ਦੇਖੋ ਜੀ, ਇਹ ਭੋਲੇਨਾਥ ਜੀ ਦਾ ਸਾਡਾ ਪ੍ਰਾਚੀਨ ਮੰਦਿਰ ਹੈ। ਇੱਥੇ ਲਗਾਤਾਰ ਬਵੰਜਾ ਸਾਲ ਤੋਂ ਜੀ ਸਾਲ 'ਚ ਦੋ ਵਾਰੀ ਕਾਵੜਾਂ ਆਉਂਦੀਆਂ ਜੀ। ਕੋਈ ਇਹਨੂੰ ਬੰਬ ਕਾਵੜ ਦੇ ਨਾਂ ਤੇ ਲੈ ਕੇ ਆਉਂਦਾ ਜੀ, ਕੋਈ ਡਾਕ ਕਾਵੜ ਦੇ ਨਾਂ ਤੇ ਲੈ ਕੇ ਆਉਂਦਾ ਜੀ, ਕੋਈ ਪੰਦਰਾਂ ਦਿਨਾਂ 'ਚ ਲੈ ਕੇ ਆਉਂਦਾ ਜੀ, ਕੋਈ ਭਗਜਨ ਵੀਹ ਦਿਨਾਂ 'ਚ ਲੈ ਕੇ ਆਉਂਦਾ ਜੀ, ਕੋਈ ਮਹੀਨੇ 'ਚ ਲੈ ਕੇ ਆਉਂਦਾ ਜੀ।
ਕਿੰਨੀਆਂ ਕਾਵੜਾਂ ਆਈਆਂ?
ਐਤਕੀ ਸਾਢੇ ਚਾਰ ਸੌ ਦੇ ਕਰੀਬ ਕਾਵੜ ਆਈ ਹੈ ਜੀ।
ਕਿੰਨੇ ਕਿਲੋਮੀਟਰ ਦਾ ਸਫ਼ਰ ਤੈਅ ਕਰ?
ਇਹ ਕੁਝ ਬੱਚੇ ਜੀ, ਸਾਡੇ ਸਾਢੇ ਚਾਰ ਸੌ ਬੱਚੇ ਚਾਰ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਆ ਜੀ। ਪੰਜ ਬੱਚੇ ਸਾਢੇ ਸੱਤ ਸੌ ਕਿਲੋਮੀਟਰ ਗੰਗੋਤਰੀ ਤੋਂ ਬਰਫ਼ ਦੇ ਵਿੱਚੋਂ ਗੰਗਾ ਜੀ ਦਾ ਜਲ ਲੈ ਕੇ ਆਏ ਆ।
ਇੱਥੇ ਜਿਹੜਾ ਵੀ ਆਉਂਦਾ, ਸਭ ਦੀਆਂ ਮਨੋਕਾਮਨਾ?
ਇੱਥੇ ਐਸਾ ਇਹ ਪ੍ਰਾਚੀਨ ਮੰਦਿਰ ਹੈ ਜੀ, ਜਿੱਥੇ ਪੰਜਾਬ 'ਚ ਸਭ ਤੋਂ ਵੱਧ ਕਾਵੜਾਂ ਜੈਤੋ ਮੰਦਿਰ 'ਚ ਚੜ੍ਹੀਆਂ ਤੇ ਇੱਥੋਂ ਮਨੋਕਾਮਨਾ ਪੂਰੀਆਂ ਹੁੰਦੀਆਂ।
ਇਹ ਸਿਲਸਿਲਾ ਕਦੋਂ ਤੋਂ ਲਗਾਤਾਰ ਚੱਲ
ਇਹ ਬਵੰਜਾ ਸਾਲ ਤੋਂ ਹੀ ਲਗਾਤਾਰ ਇੱਥੇ ਕਾਵੜਾਂ ਚੜ੍ਹਦੀਆਂ ਆ ਰਹੀਆਂ। ਪੰਜਾਬ 'ਚ ਸਭ ਤੋਂ ਵੱਧ ਕਾਵੜਾਂ ਜੈਤੋ ਮੰਦਿਰ 'ਚ ਚੜ੍ਹੀਆਂ ਜੀ।
ਇੱਥੋਂ ਪਹਿਲੀ ਕਾਵੜ ਵੀ ਜੈਤੋ ਦੀ ਜਿਹੜੀ ਕੀ ਹੈ?
ਸਭ ਤੋਂ ਪੰਜਾਬ 'ਚ ਜੈਤੋ ਮੰਡੀ ਤੋਂ ਹੀ ਪੰਜਾਬ 'ਚ ਪਹਿਲੀ ਕਾਵੜ ਸ਼ੁਰੂ ਹੋਈ ਸੀ ਜੀ। ਪੰਜਾਬ ਮਹਾਕਾਵੜ ਸੰਘ ਦੇ ਵਿੱਚ ਜੈਤੋ ਮੰਡੀ ਦੇ ਕਾਗਜ਼ਾਂ 'ਚ ਵੀ ਨਾਮ ਆਉਂਦਾ ਜੀ।
ਮਹਾਸ਼ਿਵਰਾਤਰੀ ਦਾ ਤਿਉਹਾਰ ਸ੍ਰੀ ਮਹਾਦੇਵ ਕਾਵੜ ਸੰਘ ਪਾਵਨਧਾਮ ਜੈਤੋ ਵਿਖੇ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਹਰਿਦੁਆਰ ਤੋਂ ਸਾਢੇ ਚਾਰ ਸੌ ਬੱਚਾ ਅੱਜ ਇੱਥੇ ਕਾਵੜ ਲੈ ਕੇ ਰਾਤ ਪਹੁੰਚਿਆ ਸੀ, ਜਿਨ੍ਹਾਂ ਦਾ ਨਿੱਘਾ ਸਵਾਗਤ ਮੰਦਰ ਕਮੇਟੀ ਵੱਲੋਂ ਕੀਤਾ ਗਿਆ ਤੇ ਅੱਜ ਸਵੇਰੇ ਤਿੰਨ ਵਜੇ ਤੋਂ ਲਗਾਤਾਰ ਕਾਵੜੀਏ ਜਲ ਚੜਾ ਰਹੇ ਆ ਤੇ ਅੱਜ ਸ਼ਾਮ ਨੂੰ ਅ, ਵਿਸ਼ਾਲ ਭੰਡ- ਸੰਕੀਰਤਨ ਕੀਤਾ ਜਾਵੇਗਾ ਤੇ ਕੱਲ ਦੁਪਹਿਰੇ ਵਿਸ਼ਾਲ ਭੰਡਾਰਾ ਹੋਵੇਗਾ।
बस जी, भोलेनाथ की अपार कृपा है जी। देखो, लोगों की, भक्तों की लाइनें लगी है दर्शन करने के लिए, जल अभिषेक करने के लिए। प्राचीन मंदिर है, कृपा बनी है, कृपा बनी रहेगी भोलेनाथ की।